ਸਿੰਘ ਲੋਹਾਰ ਮਾਜਰੇ ਤੋਂ ਆਉਂਦਾ ਜੀ, ਮੈਂ ਦੁੱਧ ਦਾ ਕੰਮ ਕਰਦਾ ਮੈਂ। ਧੁੰਦ ਬਹੁਤ ਜ਼ਿਆਦਾ ਹੈ, ਇੰਡੀਕੇਟਰ ਪਾਰਕਿੰਗ ਲਾਈਟਾਂ ਲਾ ਕੇ ਗੱਡੀ ਚਲਾਉਣੀ ਪੈਂਦੀ ਹੈ। ਲੋਕਾਂ ਅੱਗੇ ਇਹੀ ਅਪੀਲ ਹੈ ਕਿ ਜੇ ਬਹੁਤ ਜ਼ਰੂਰੀ ਕੰਮ ਹੈ ਤਾਂ ਘਰੋਂ ਬਾਹਰ ਆਓ, ਨਹੀਂ ਅਭੀ ਧੁੰਦ 'ਚ ਬਾਹਰ ਆਉਣ ਦਾ ਕੋਈ ਫਾਇਦਾ ਨਹੀਂ।
ਤੁਹਾਨੂੰ ਕਿੰਨੀ ਮੁਸ਼ਕਿਲ ਆਈ ਆ ਆਉਂਦੇ ਹੋਏ ਪਿੰਡ?
ਆਪਦੀ ਮੈਨੂੰ ਬਹੁਤ ਮੁਸ਼ਕਲ ਆਉਂਦੀ, ਜਦੋਂ ਸਾਹਮੋਂ ਗੱਡੀ ਵੱਡੀ ਆਉਂਦੀ, ਲਾਈਟਾਂ ਨਹੀਂ ਲੱਗੀਆਂ ਹੁੰਦੀਆਂ ਤਾਂ ਉਹ ਦਿੱਕਤ ਆਉਂਦੀ ਹੈ।
ਇਹ ਐਕਸੀਡੈਂਟ ਦੇ ਕਾਰਨ ਵੀ ਬਣਦੇ ਨੇ ਜ਼ਿਆਦਾ ਧੁੰਦ?
ਹਾਂਜੀ, ਜ਼ਿਆਦਾ, ਕਿਉਂਕਿ ਜਿਹੜੀ ਕੋਈ ਲਾਈਟ ਗੱਡੀ ਲਾਈਟਾਂ ਨਹੀਂ ਲਾਉਂਦੀ ਤਾਂ ਇੱਕਦਮ ਅੱਗੇ ਆਉਂਦੀ ਜਦੋਂ ਤਾਂ ਉਹ ਐਕਸੀਡੈਂਟ ਹੁੰਦਾ ਹੀ ਹੁੰਦਾ ਹੈ। ਜਿਵੇਂ ਕੋਈ ਸਾਈਕਲ ਵਾਲਾ ਆਉਂਦਾ ਹੈ, ਮੋਟਰਸਾਈਕਲ ਵਾਲਾ ਆਉਂਦਾ, ਉਹਨੂੰ ਬਚਾਉਣਾ ਬਹੁਤ ਔਖਾ ਹੋ ਜਾਂਦਾ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਵੀ ਮਾੜੀ ਮੋਟੀ ਸਖਤਾਈ ਰੱਖੇ ਇਹਨਾਂ ਤੇ, ਧੁੰਦ ਕਾਰਨ ਜਿਹੜੇ ਹਾਦਸੇ ਹੋ ਰਹੇ ਨੇ। ਲੋਕਾਂ ਨੂੰ ਤਾਂ ਇਹੀ ਮੈਸੇਜ ਹੈ ਮੇਰਾ ਵੀ ਆਪਦੇ ਜ਼ਿਆਦਾ ਜ਼ਰੂਰੀ ਕੰਮ ਹੈ ਫੇਰ ਬਾਹਰ ਆਓ, ਨਹੀਂ ਵਰਨਾ ਘਰੇ ਰਹੋ ਆਪਦਾ।
ਨਹੀਂ, ਹੁਣ ਜਿਵੇਂ ਤੁਸੀਂ ਡੇਲੀ ਦੁੱਧ ਦਾ ਕੰਮ ਕਰਦੇ ਹੋ, ਤੁਹਾਡਾ ਤਾਂ ਆਉਣਾ ਜਾਣਾ ਜ਼ਰੂਰੀ ਆ, ਫਿਰ ਲੋਕਾਂ ਨੂੰ ਦੁੱਧ ਵੀ ਨਹੀਂ ਮਿਲਣਾ ਜੇ ਜ਼ਿਆਦਾ।
ਨਹੀਂ, ਅਸੀਂ ਆਉਣੇ ਆ, ਲੇਟ ਆਉਣੇ ਆ ਥੋੜਾ ਜਿਹਾ, ਆਪਦੇ ਸਾਵਧਾਨੀ ਨਾਲ ਆਉਣੇ ਆ, ਕਾਹਲੀ ਨਹੀਂ ਕਰਦੇ ਆ ਵੀ ਚਲੋ ਅੱਧਾ ਘੰਟਾ ਲੇਟ ਚੱਲ ਜਾਂਗੇ, ਹੌਲੀ ਆਉਣੇ ਆ ਵੀ ਤੇਜ਼ੀ ਨਾਲ ਨਾ ਆਵੇ।
ਹੁਣ ਜਿਹਨੇ ਕਰਕੇ ਡੇਲੀ ਕਰਕੇ ਕਮਾਉਣਾ, ਉਹਦੇ ਵਾਸਤੇ ਤਾਂ ਮੁਸ਼ਕਲ ਹੀ ਆ।
ਹਾਂਜੀ, ਉਹਦੇ ਵਾਸਤੇ ਮੁਸ਼ਕਲ ਆ ਬਹੁਤ ਜ਼ਿਆਦਾ।
ਮੈਂ ਪਿੰਡੋਂ ਆ ਰਿਹਾ ਸੀਗਾ ਜੀ, ਧੁੰਦ ਬਹੁਤ ਹੈ ਜੀ, ਠੰਡ ਬਹੁਤ ਨਜਾਇਜ਼ ਆ। ਮੈਂ ਤਾਂ ਸਾਰਿਆਂ ਨੂੰ, ਨਾਭਾ ਨਿਵਾਸੀਆਂ ਨੂੰ, Punjab ਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਣੇ ਘਰਾਂ 'ਚ ਰਵੋ, ਜੇ ਕੋਈ ਜ਼ਰੂਰੀ ਕੰਮ ਹੈ ਫੇਰ ਨਿਕਲੋ। ਆਪਣਾ ਜੇ ਕੰਮ ਹੈ ਟੋਪੀ ਦਸਤਾਨੇ ਹਮੇਸ਼ਾ ਪਾ ਕੇ ਨਿਕਲੋ, ਧੁੰਦ ਬਹੁਤ ਹੈ ਜੀ।
ਕਿੰਨੀ ਕੁ ਧੁੰਦ ਆ ਰਸਤੇ ਦੇ ਵਿੱਚ?
ਰਸਤੇ ਦੇ ਵਿੱਚ ਧੁੰਦ ਬਹੁਤ ਹੈ ਜੀ। ਦੇਖੋ ਆਪਣਾ ਠੰਡ, ਸੁੱਕੀ ਠੰਡ ਹੋਣ ਦੇ ਨਾਲ ਨਾਲ ਲੋਕਾਂ ਨੂੰ ਬਿਮਾਰੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਜੀ। ਲਾਈਟਾਂ ਚੱਲ ਰਹੀਆਂ ਨੇ ਜੀ, ਆਪਣਾ ਇੰਡੀਕੇਟਰ ਚਲਾ ਕੇ ਆਪਣਾ ਲੋਕ ਲੈ ਕੇ ਆਉਂਦੇ ਨੇ, ਗੱਡੀਆਂ ਹੌਲੀ ਹੌਲੀ ਆ ਰਹੀਆਂ ਨੇ।
ਐਕਸੀਡੈਂਟ ਦੇ ਕਾਰਨ ਵੀ ਬਣਦੇ ਨੇ ਜਿਵੇਂ ਧੁੰਦ ਜ਼ਿਆਦਾ ਅੱਗੇ ਦਿਖਦਾ ਨਹੀਂ ਕੁਛ।
ਐਕਸੀਡੈਂਟ ਦੇ ਕਾਰਨ ਤਾਂ ਬਣਦੇ ਨੇ ਜੀ, ਜੇ ਟਰਾਲੀਆਂ ਜਿਹੜੀ ਤੂੜੀ ਵਾਲੀਆਂ ਨੇ, ਉਹਨਾਂ ਦੇ ਨਾ ਕੋਈ ਪਿੱਛੇ ਲਾਈਟ ਹੁੰਦੀ ਹੈ ਨਾ ਕੁਛ ਹੁੰਦਾ, ਉਹ ਸਭ ਤੋਂ ਵੱਡਾ ਕਾਰਨ ਹੈ ਜੀ ਤੂੜੀ ਵਾਲੀ ਟਰਾਲੀਆਂ ਦਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਰੋਡ ਦੇ ਉੱਤੇ ਵੱਡੀਆਂ ਲਾਈਟਾਂ ਲਾਈਆਂ ਜਾਣ ਤੇ ਆਪਣਾ ਸੜਕ ਤੇ ਫੁੱਟਪਾਥ ਦਾ ਪ੍ਰਬੰਧ ਕਰਨਾ ਚਾਹੀਦਾ ਜੀ ਸਰਕਾਰ ਨੂੰ।
ਚਿੱਟੀਆਂ ਚਿੱਟੀਆਂ ਪੱਟੀਆਂ ਲੱਗੀਆਂ ਹੋਈਆਂ?
ਚਿੱਟੀਆਂ ਪੱਟੀਆਂ ਇਹ ਤਾਂ ਭਵਾਨੀਗੜ੍ਹ ਰੋਡ ਤੇ ਤਾਂ ਹੁਣ ਹੈਗੀਆਂ ਨੇ ਜੀ, ਪਰ ਪਿੰਡਾਂ ਦੇ ਰਾਹ 'ਚ ਨਹੀਂ ਹੈਗਾ, ਉੱਥੇ ਬਹੁਤ ਮੁਸ਼ਕਲ ਹੁੰਦੀ ਹੈ ਜੀ ਰਾਤ ਨੂੰ।
ਆਪਣਾ ਪਿੰਡ ਲਵੇ ਪਹਾੜਪੁਰਾ ਜੀ। ਬਸ ਆਪਣੇ ਇੱਥੇ ਸ਼ਾਪ ਤੇ ਆਇਆਂਗੇ, ਠੰਡ ਬਹੁਤ ਜ਼ਿਆਦਾ ਹੈ। ਅਪੀਲ ਆ ਲੋਕਾਂ ਨੂੰ ਜੀ, ਜੇ ਕੰਮ ਆ ਤਾਂ ਬਾਹਰ ਨਿਕਲੋ, ਨਹੀਂ ਤਾਂ ਨਾ ਹੀ ਜਾਓ। ਆਪਦਾ ਗਲਵਜ਼ ਪਾਓ, ਪ੍ਰੋਟੈਕਸ਼ਨ ਪੂਰੀ ਰੱਖੋ। ਧੁੰਦ ਕਰਕੇ ਬਹੁਤ ਧੁੰਦ ਆ, ਡਿੱਪਰ ਦਾ ਧਿਆਨ ਰੱਖੋ ਬਾਈਕ ਦਾ ਜਿੰਨਾ ਵੀ ਹੋ ਸਕਦਾ। ਆਪਣਾ ਕੇਅਰ ਕਰੋ, ਬੱਚਿਆਂ ਦੀ ਕੇਅਰ ਕਰੋ, ਸੋਚ ਕੇ ਆਓ ਕਿ ਫੈਮਿਲੀ ਆਪਣੇ ਘਰ ਹੈਗੀ ਆ, ਉਹਨਾਂ ਲਈ ਆਪਾਂ ਬਾਹਰ ਜਾਂਦੇ ਆ। ਕੰਮ ਕਰੋ, ਮਿਹਨਤ ਕਰੋ। ਧੁੰਦ ਬਹੁਤ ਜ਼ਿਆਦਾ ਜੀ, ਲਾਈਟ ਤੋਂ ਬਿਨਾਂ ਆਉਣਾ ਬਹੁਤ, ਇੰਡੀਕੇਟਰ ਪਾਸਿੰਗ ਕਰਕੇ ਬਹੁਤ ਜ਼ਿਆਦਾ ਧੁੰਦ ਆ ਜੀ। ਕੰਮ ਹੁੰਦਾ ਜੀ, ਗੱਲ ਇਹ ਆ ਦੇਖੋ, ਆਉਣਾ ਜਾਣਾ ਵੀ ਜ਼ਰੂਰੀ ਆ, ਪਰ ਆਪਣਾ ਪਰਿਵਾਰ ਵੀ ਦੇਖਣਾ ਨਾ ਆਪਾਂ ਨੇ। ਹੁਣ ਜਿੰਨੇ ਵਹੀਕਲ ਆਉਂਦੇ ਜਾਂਦੇ ਨੇ ਕਿ ਧੁੰਦ ਕਰਕੇ ਨਜ਼ਰ ਨਹੀਂ ਆਉਂਦਾ ਕੁਛ, ਓਵਰ ਸਪੀਡ ਚੱਲਦੇ ਲੋਕ, ਤਾਂ ਉਹਦੇ ਕਰਕੇ ਬਹੁਤ ਜ਼ਿਆਦਾ ਐਕਸੀਡੈਂਟ ਦਾ ਧਿਆਨ ਦਾ ਪਤਾ ਨਹੀਂ ਚੱਲਦਾ ਜਦੋਂ ਕਦੇ ਲਵੋ ਕੋਈ ਚੀਜ਼ ਆਉਂਦੀ ਆ ਜਾਂਦੀ ਆ। ਸ਼ਹਿਰ ਦੇ ਵਿੱਚ ਠੀਕ ਆ, ਪਰ ਬਾਹਰ ਜਦੋਂ ਰੋਡ ਤੋਂ ਬਾਹਰ ਪਿੰਡਾਂ ਵਾਲੀ ਸਾਈਡ ਆਉਂਦੇ ਆ, ਉਦੋਂ ਬਹੁਤ ਜ਼ਿਆਦਾ ਧੁੰਦ ਆ। ਸ਼ਹਿਰ ਤੋਂ ਬਾਹਰ ਸਾਈਡ ਉਰੇ ਇੰਨਾ ਨਹੀਂ ਪਤਾ ਚੱਲਦਾ ਵੀ ਸ਼ਹਿਰ ਦੇ ਵਿੱਚ ਆ, ਬਾਹਰ ਬਹੁਤ ਜ਼ਿਆਦਾ ਧੁੰਦ ਆ।
ਤਾਂ ਨੁਕਸਾਨ ਹੀ ਨੁਕਸਾਨ ਹੈ ਵੀਰ ਜੀ।
ਟ੍ਰੈਫਿਕ ਬਹੁਤ ਜ਼ਿਆਦਾ, ਅੱਗੇ ਕੁਝ ਵੀ ਨਹੀਂ ਦਿਖ ਰਿਹਾ ਹੈਗਾ।
ਅੱਜ ਪਹਿਲੀ ਵਾਰੀ ਇਹਨੇ ਕਿ ਪਹਿਲਾਂ ਵੀ?
ਇਹ ਪਹਿਲਾਂ ਵੀ ਰਹੀ ਹੈ ਧੁੰਦ ਤਾਂ। ਇਹ 2 ਕੁ ਦਿਨ ਮੌਸਮ ਸਾਫ਼ ਰਹਿੰਦਾ, ਫਿਰ ਆਪਣੇ ਆਪ ਫਿਰ ਧੁੰਦ ਆ ਜਾਂਦੀ।
ਐਕਸੀਡੈਂਟ ਦਾ ਹੋਣ ਦਾ ਵੀ ਖਤਰਾ?
ਹਾਂ, ਬਹੁਤ ਜ਼ਿਆਦਾ ਖਤਰਾ ਹੈ ਜੀ ਐਕਸੀਡੈਂਟ ਦਾ।
ਤੁਸੀਂ ਕਿੰਨੇ ਕੁ ਟਾਈਮ ਤੋਂ ਜਿਹੜੇ ਹੈ ਦੁੱਧ ਪਾ ਰਹੇ ਹੋ ਤੇ ਅੱਜ ਕਿੰਨੀ ਕੁ ਮੁਸ਼ਕਲ ਆ?
ਸਰ, ਕੰਮ ਤਾਂ ਅਸੀਂ ਇਹ ਮੰਨ ਲਓ ਵੀ 7-8 ਸਾਲਾਂ ਤੋਂ ਕਰ ਰਹੇ ਹਾਂ, ਯਾਨੀ ਕਿ ਆਹ ਧੁੰਦ ਦੇ ਦਿਨਾਂ 'ਚ ਤਾਂ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ।